ਵੀਹ ਲੀਟਰ ਵਾਲੀ ਗਾਂ ਨੇ ਨਿਸ਼ਾਨੀ ਵੀ ਉਹ ਪੱਕਾ ਦੁੱਧ ਦਊਗਾ ਹੀ ਦਊਗੀ, ਘੱਟ ਨਹੀਂ। ਸਭ ਤੋਂ ਜਿਹੜੀ ਮੇਨ ਚੀਜ਼ ਇੱਕ ਹੋਰ ਹੈਗੀ ਆਹ ਜਿਹੜੀ ਟੌਪ ਲਾਈਨ ਆ, ਆਹ ਦੇਖੋ ਗਾਂ, ਇਹ ਗਾਂ ਦੀ ਟੌਪ ਲਾਈਨ ਉਦੋਂ ਤੱਕ ਬਿਲਕੁਲ ਸਿੱਧੀ ਹੋਣੀ ਚਾਹੀਦੀ।
ਤੇ
ਵਪਾਰੀਆਂ ਤੋਂ ਥੋੜਾ ਸਾਵਧਾਨ ਹੋ ਕੇ ਲਾਲਚ ਲੂਲਚ 'ਚ ਪਿਓ ਨਾ, ਆਪਦਾ ਤੁਰ ਫਿਰ ਕੇ ਤੁਹਾਨੂੰ ਗੇੜੇ ਲੱਗ ਜਾਣਗੇ, ਹੋਰ ਹੋਣਗੇ, ਕਿਤੇ ਫਸ ਜਾਓ।
ਸਤਿ ਸ਼੍ਰੀ ਅਕਾਲ ਜੀ, welcome back to our channel Rehal family vlogs. ਹਾਂਜੀ, ਕਿੰਨੇ ਦਿਨਾਂ ਬਾਅਦ ਅੱਜ ਵਲੌਗ ਮੈਂ ਸਟਾਰਟ ਕੀਤਾ। ਹੁਣ ਦੋ ਤਿੰਨ ਦਿਨਾਂ ਦੀ ਵਧੀਆ ਧੁੱਪ ਪੈਂਦੀ ਆ, ਹੁਣ ਵਧੀਆ ਮੌਸਮ ਆ ਥੋੜਾ ਜਿਹਾ, ਨਹੀਂ ਤਾਂ ਠੰਡ ਨੇ ਬੁਰਾ ਹਾਲ ਜਿਹਾ ਕਰਿਆ ਪਿਆ ਸੀ, ਕੰਮ ਹੀ ਨਹੀਂ ਨਿਬੜਦੇ ਸੀ ਸਾਰੀ ਦਿਹਾੜੀ। ਹੁਣ ਮੈਂ ਇੱਧਰ ਆਈ ਹਾਂ, ਦੇਖਦੀ ਹਾਂ ਵੀ ਅੱਜ ਫੇਰ ਤੁਸੀਂ ਸਫਾਈ ਕਰਨ ਵਾਲੇ ਪਈ ਆ ਡੰਗਰਾਂ 'ਚ।
ਹੂੰ ਉਹ ਪੈ ਗਿਆ ਹੋਊਗਾ, ਬਸ ਹੁਣ ਕਰ ਦਾਂਗੇ, ਸਾਢੇ ਕੁ ਤਿੰਨ ਵਜੇ ਕਰ ਦੂਗਾ, ਫਿਰ ਲੱਗਿਆ ਰਹੂਗਾ ਫਿਰ ਹੁਣ।
ਰਮੇਸ਼ ਕਿੱਧਰ ਗਿਆ? ਗੋਹਾ ਇਕੱਠਾ ਕਰਨ ਵਾਲਾ ਪਿਆ। ਹਾਂ ਹਾਂ, ਨਾਲੇ ਹੁਣ ਚਾਰ ਚੂਰ ਪੈ ਜਾਊਗਾ, ਨਾਲੇ ਪਾਣੀ ਪੂਣੀ ਪਿਲਾਇਆ ਜਾਊਗਾ।
ਹਾਂ, ਹੋਰ ਨਵੀਂ ਤਾਜੀ ਕੋਈ?
ਹੋਰ ਨਵੀਂ ਤਾਜੀ ਵਧੀਆ। ਇੱਕ ਆਹ ਵੀ ਆਪ ਐਤਕੀ ਆਪਣੇ ਬੱਚੇ ਮਰੇ ਹੀ ਨਹੀਂ ਹੈਗੇ।
ਹਾਂ, ਇੱਕ ਬਾਈ ਕਹਿੰਦੀ ਆ ਵੀ ਤੁਹਾਡੇ ਬੱਸੇ ਮਰੇ ਨੀ ਗੇ। ਹਾਂ ਵੀਰੇ, ਐਤਕੀ ਅਸੀਂ ਮਾਰੇ ਨੀ ਗੇ ਬੱਸੇ।
ਹੂੰ, ਅੱਗੇ ਅਸੀਂ ਗੱਡੀ ਚੜਾ ਲੈਣਾ ਛੇਤੀ ਉਹ।
ਅੱਗੇ ਮਾਰ ਮੁਰ ਜਾਂਦੇ ਨੇ, ਸੰਭਾਲ ਘੱਟ, ਐਤਕੀ ਥੋੜੀ ਜਿਹੀ ਸੰਭਾਲ ਜ਼ਿਆਦਾ ਕਰ ਲਈ ਬੱਸਿਆਂ ਦੀ ਵੀ ਨਾਲ ਵੀ ਚੱਲ ਕੋਈ ਗੱਲ ਨਹੀਂ।
ਹੂੰ, ਐਤਕੀ ਥੋੜਾ ਜਿਹਾ ਰਮੇਸ਼ ਨੂੰ ਜ਼ਿਆਦਾ ਸੀਗਾ ਬੱਚੇ ਪਾਲਣ ਦਾ,
ਹਾਂ, ਐਤਕੀ ਸਾਡੇ ਭਈਏ ਨੇ ਪਾਲ ਲਏ।
ਉਹ ਜ਼ਿਆਦਾ ਕੇਅਰ ਕਰਦਾ।
ਹਾਂ, ਬੱਸੀਆਂ ਨੂੰ ਦੁੱਧ ਨਹੀਂ ਪਿਲਾਉਂਦੀ, ਪਰ ਚੋਰੀ ਚੋਰੀ ਬੱਸਿਆਂ ਜ਼ਰੂਰ ਪਿਲਾਉਂਦੀ।
ਹਾਂ, ਅੱਜ ਭਾਈ ਮੇ ਵੀ ਸ਼ਾਇਦ ਆਪਾਂ ਨੇ ਇੱਕ ਗਾਂ ਵੇਚੀ ਆ ਹਨਾ।
ਮੈਂ ਕਰਨ ਤੇ ਆ ਗਈ ਤੇ ਬਾਅਦ ਚੋਂ ਹੈ ਨਾ। ਹਾਂ, ਮੈਨੂੰ ਫੋਨ ਫਾਨ ਕਰਦੇ ਸੀ ਨਹੀਂ ਬਾਅਦ ਚੋਂ ਇਹਦੇ।
ਆਏ ਤਾਂ ਹੈਗੇ ਸੀ, ਪਰ ਫਿਰ ਮੈਨੂੰ ਪਤਾ ਨਹੀਂ ਵੀ ਮੈਂ ਮਸ਼ੀਨ ਤੇ ਬੈਠੀ ਸੀ, ਸੂਟ ਸਟਿਚ ਕਰਦੀ ਸੀ, ਵੀ ਐ ਨਹੀਂ ਪਤਾ ਵੀ ਗੱਲਬਾਤ ਹੋਊਗੀ ਕਿ ਨਾ।
ਹਾਂ ਹਾਂ ਹਾਂ, ਸੇਲ ਕਰਤੀ ਅੱਜ ਆਪਾਂ ਇੱਕ। ਹਾਂ, ਹੋ ਗਈ ਸੇਲ ਕਰਤੀ ਗਾਂ ਇੱਕ ਆਪਾਂ ਨੇ ਅੱਜ।
ਓਕੇ।
ਉਹ ਠੀਕ ਤੀ ਜਮਾਂ, ਐਨੀ ਜ਼ਿਆਦਾ ਹਾਈ ਹੀਲਰ ਵੀ ਨਹੀਂ ਤੇ ਇੰਨੇ ਘੱਟ ਵਾਲੀ ਨਹੀਂ ਤੀ।
ਹਾਂ, ਓਕੇ, ਮੀਡੀਅਮ ਜੀ ਸੀਗੀ।
ਤੇ ਹਾਂ, ਮੀਡੀਅਮ ਜਿਹੀ ਗਾਂ ਸੀ। ਤੇ ਅੱਜ ਆਪਾਂ ਟੌਪਿਕ ਵੀ ਇਹੀ ਸਟਾਰਟ ਕਰ ਲੈਂਦੇ ਹਾਂ। ਇੱਕ ਮੈਨੂੰ ਬਾਈ ਕਹਿੰਦਾ ਵੀ ਤੀ ਵੀ ਕਿੱਦਾਂ ਦੀਆਂ ਗਾਵਾਂ ਹੋਣੀਆਂ ਚਾਹੀਦੀਆਂ ਨੇ, ਕਿੱਦਾਂ ਨਹੀਂ, ਆਪਾਂ ਟੌਪਿਕ ਸਾਰਾ ਅੱਜ ਆਪਾਂ ਇਹੀ ਸਮਝਾਉਂਦੇ ਹਾਂ। ਲਓ ਜੀ, ਆਪਾਂ ਤੁਹਾਨੂੰ ਅੱਜ ਜਿਹੜਾ ਟੌਪਿਕ ਆਪਣਾ ਉਹ ਹੈਗਾ ਸੇਲ ਪਰਚੇਜ, ਕਿੱਦਾਂ ਦੀ ਗਾਂ ਖਰੀਦਣੀ ਚਾਹੀਦੀ ਆ, ਕਿਹੜੀ ਗਾਂ ਡੇਅਰੀ ਲਈ ਮੁਨਾਫੇ ਆ, ਕਿਹੜੇ ਘਰ ਲਈ ਆ, ਕਿਹੜੀ ਕਿੱਦਾਂ ਦੀ ਗਾਂ ਹੋਣੀ ਚਾਹੀਦੀ ਆ, ਕਿਹੜੇ ਬੰਦੇ ਤੋਂ ਲੈਣੀ ਚਾਹੀਦੀ ਆ, ਕਿਹੜੇ ਤੋਂ ਨਹੀਂ ਲੈਣੀ ਚਾਹੀਦੀ। ਉਹ ਸਾਰਾ ਤੁਹਾਨੂੰ ਅੱਜ ਓਪਨਲੀ ਵੱਡੀ ਜਿਹੜੇ ਵੱਡੇ ਬਲੌਗਰ ਨੇ ਜਾਂ ਵੱਡੇ ਯੂਟਿਊਬਰ ਨੇ ਜਾਂ ਵੱਡੇ ਵਪਾਰੀ, ਉਹ ਸ਼ਾਇਦ ਥੋੜ੍ਹਾ ਜਿਹਾ ਸੱਤ ਹੁਣ ਕੰਟਰੋਵਰਸੀ ਵੀ ਕਰਨ ਵੀ ਇਹ ਸੜੇ ਜਿਹੇ ਬੰਦੇ ਗੱਲਬਾਤ ਵੀ ਗੱਲਾਂ ਸਾਰੀਆਂ ਦੱਸੇ, ਸਾਰੇ ਰਾਜ ਰਾਜ ਖੋਲੀ ਜਾਂਦੇ ਨੇ।
ਚਲੋ। ਹਾਂ, ਚਲੋ।
ਪਰ ਅਸੀਂ ਹੈਗੇ ਇੱਦਾਂ ਦੇ ਬੰਦੇ ਆ ਵੀ ਅਸੀਂ ਸਾਰਾ ਕੁਝ ਦੱਸੇ ਦੇਣਾ, ਚਾਹੇ ਅੱਜ ਕੱਲ੍ਹ ਦੱਸੀਏ, ਜਿਹੜੀ ਮਰਜ਼ੀ ਕੱਲ੍ਹ ਪਰਸੋਂ ਨੂੰ ਵੀਡੀਓ ਪਾਈਏ, ਹਫ਼ਤੇ ਨੂੰ ਪਾਈਏ, ਇੱਦਾਂ ਹੀ ਸਾਫ਼ ਸੁਥਰੀਆਂ ਅਤੇ ਈਜੀ ਸੌਖੇ ਤਰੀਕੇ ਨਾਲ ਜਿਹੜੇ ਲੋਕਾਂ ਨੂੰ ਸਮਝ ਵੀ ਆਵੇ। ਆਹ ਸੀਮਨ ਆ, ਫਲਾਣਾ ਸੀਮਨ ਆ, ਧਮਕਾ ਸੀਮਨ, ਜਿਹੜਾ ਨਵਾਂ ਬੰਦਾ ਯਾਰ ਉਹਨੂੰ ਕੀ ਪਤਾ, ਜਦੋਂ ਰੱਖੂ ਜਾਨਵਰ ਪਾਲੂਗਾ ਫਿਰ ਉਹਨੂੰ ਪਤਾ ਲੱਗੂਗਾ ਵੀ ਹਾਂ ਵੀ ਯਾਰ ਆਹ ਗਾਂ ਮੇਰੇ 'ਚ ਆਹ ਦਿੱਕਤ ਆ, ਆਹ ਗਾਂ 'ਚ ਮੈਨੂੰ ਆਹ ਦਿੱਕਤ ਆ, ਫਿਰ ਉੱਦਾਂ ਦਾ ਸੀਮਨ ਲਵਾਊਗਾ, ਹੈ ਨਾ। ਅਤੇ ਹੁਣ ਆਪਾਂ ਗੱਲ ਕਰਦੇ ਹਾਂ ਜਿਹੜੀ ਮੇਨ ਮੁੱਦਾ ਬਰੀਡਿੰਗ ਬਾਰੇ, ਅਤੇ ਵੀ ਕਿਹੜੇ ਬੰਦੇ ਨੂੰ ਕਿੱਦਾਂ ਦੀ ਗਾਂ ਖਰੀਦਣੀ ਚਾਹੀਦੀ ਆ, ਕਿੱਦਾਂ ਲੈਣੀ, ਕਿੰਨੇ ਡੰਗਰਾਂ ਤੋਂ ਸਟਾਰਟ ਕਰਨਾ ਚਾਹੀਦਾ। ਤੁਸੀਂ ਮੋਸਟਲੀ ਯਾਰ ਜਿਹੜੇ ਬੰਦੇ ਤੁਸੀਂ ਦੋ ਤੋਂ ਵੀ ਕਰ ਸਕਦੇ ਹੋ ਸਟਾਰਟ ਕੰਮ, ਪੰਜ ਤੋਂ ਵੀ ਕਰ ਸਕਦੇ ਹੋ। ਪੰਜ ਗਾਵਾਂ ਦੀ ਇਸ ਦੋ ਗਾਵਾਂ ਵਾਲੀ ਤਾਂ ਮੈਂ ਕਹਿ ਨਹੀਂ ਸਕਦਾ, ਪੰਜ ਵਾਲੇ ਦੀ ਗਰੰਟੀ ਇਹ ਆ ਵੀ ਪੰਜ ਗਾਵਾਂ ਵਾਲਾ ਭੁੱਖਾ ਨਹੀਂ ਮਰਦਾ, ਇਹ ਸਾਡੀ ਗਰੰਟੀ ਆ। ਅਤੇ ਹੁਣ ਜਿਹੜੀ ਗੱਲ ਕਰਦੇ ਆਪਾਂ ਵੀ ਗਾਵਾਂ ਨੇ ਜਿਹੜੀਆਂ ਯਾਰ, ਤੁਸੀਂ ਜਿਹੜੇ ਨਵੇਂ ਬੰਦੇ ਹੋ, ਉਹ ਤੁਸੀਂ ਤੁਰ ਫਿਰ ਕੇ ਇੱਕ ਤਾਂ ਮੰਡੀ ਨਾ ਜਾਇਓ ਵੀਰੇ, ਉੱਥੇ ਸਾਰੇ ਵਪਾਰੀ ਨੇ, ਤੁਹਾਡੀ ਮੰਜੀ ਉੱਥੇ ਹੀ ਠੋਕ ਦੇਣਗੇ। ਪਹਿਲੀਆਂ 'ਚ ਮੰਡੀ ਨਹੀਂ ਜਾਣਾ ਕਿਸੇ ਨੇ ਯਾਰ, ਸਾਫ਼ ਅਤੇ ਸਿੱਧੀ ਗੱਲ ਸਪਸ਼ਟ, ਚਾਹੇ ਗੁੱਸਾ ਕਰੇ ਕੋਈ ਤਕਲੀਫ ਮੰਨੇ ਗੱਲ ਦੀ। ਜਿਹੜਾ ਨਵਾਂ ਬੰਦਾ ਗਾਂ ਮੰਡੀ ਲੈਣ ਵਗ ਗਿਆ, ਉਹਦੇ ਨਾਲ ਧੋਖਾ ਹੋਣਾ ਹੀ ਹੋਣਾ। ਉਹ ਕਿਆ ਹੋਣਾ, ਉੱਥੇ ਹੇਖੜਾ ਲਾਇਆ ਵਾ ਹੁੰਦਾ। ਹੇਖੜਾ ਕੀ ਹੁੰਦਾ? ਕਈ ਪੰਜ ਚਾਰ ਦਿਨ ਪੁਰਾਣ ਜਿਹੜੀਆਂ ਵਾਹਵਾ ਚਿਰ ਦੀਆਂ ਗਾਵਾਂ ਸੂਈਆਂ ਵੀਆਂ ਹੁੰਦੀਆਂ ਨੇ, ਉਹ ਆਮ ਬੰਦੇ ਨੂੰ ਪਤਾ ਨਹੀਂ ਲੱਗਦਾ ਵੀ ਇਹ ਚਿਰ ਦੀ ਗਾਂ ਸੂਈ ਵੀ ਆ, ਨਵੀਂ ਗਾਂ ਸੂਈ ਵੀ ਆ, ਕਿੰਨੇ ਟਾਈਮ ਦੀ। ਉਹ ਹੇਖੜਾ ਲਾਉਂਦੇ, ਹੇਖੜਾ ਕੀ ਲਾਉਂਦੇ ਨੇ? ਜਿਵੇਂ ਗਾਂ ਥੱਲੇ ਪੰਜ ਲੀਟਰ ਦੁੱਧ ਆ, ਉਹਨਾਂ ਨੇ ਬਸ ਅੱਧਾ ਕੁ ਲੀਟਰ ਕੱਢਿਆ, ਉੱਕਣੇ ਛੱਡਤੀ। ਸ਼ਾਮ ਨੂੰ ਅੱਧਾ ਕੁ ਲੀਟਰ ਦੁੱਧ ਛੱਡਿਆ, ਚੋਂਦੇ ਨਹੀਂ ਉਹਨੂੰ ਦੋ ਤਿੰਨ ਦਿਨ, ਉਹ ਫਿਰ ਹੇਖੜਾ ਲੱਗ ਜਾਂਦਾ।
ਵੀ ਉਹ ਫਿਰ ਇਕੱਠਾ ਹੋ ਜਾਂਦਾ ਦੁੱਧ।
ਹਾਂ, ਉੱਥੇ ਅਗਲਾ ਕਹਿੰਦਾ ਵੀ ਵਧੀਆ ਵੀ ਹਾਂ। ਫਿਰ ਦੂਜਾ ਨੰਬਰ ਉਹਨੂੰ ਬੱਸਾ ਲਾ ਦਿੰਦੇ ਨੇ, ਠੀਕ ਹੈ, ਜੇ ਬ ਕੋਈ ਬੱਚਾ ਲਾ ਤਾ ਕਿਸੇ ਗਾਂ ਦਾ, ਉਹ ਨਾਲ ਬੰਨਤੀ, ਪਤਾ ਨਹੀਂ ਲੱਗਦਾ ਉੱਥੇ ਕੁਛ, ਉਹ ਦਿੱਕਤ ਆਉਂਦੀ ਆ। ਤੀਜਾ ਨੰਬਰ ਦਿੱਕਤ ਆਉਂਦੀ ਆ ਯਾਰ, ਉੱਥੇ ਜਾ ਕੇ ਨਾ ਆਪਣੇ ਜਿਹੜੇ ਗਾਵਾਂ ਬੁੜੀਆਂ ਹੁੰਦੀਆਂ ਨੇ, ਉਹਨਾਂ ਨੂੰ ਚਮਕਾ ਧਮਕਾ ਇੰਨਾ ਲਿਆਉਂਦੇ ਨੇ ਉਹ ਹਾਰ ਸ਼ਿੰਗਾਰ ਬੁੜੀਆਂ ਵਾਂਗ, ਹਾਰ ਸ਼ਿੰਗਾਰ ਬੁੜੀਆਂ ਵਾਂਗ ਲਾਉਂਦੇ ਨੇ, ਫਿਰ ਭਾਈ ਪਤਾ ਨਹੀਂ ਲੱਗਦਾ ਵੀ ਇਹ ਕਿਵੇਂ ਆ ਕਿਵੇਂ ਆ ਉਹ।
ਨਹੀਂ, ਨਾਲੇ ਕਹਿੰਦੇ ਹੁੰਦੇ ਨੇ ਵੀ ਉਹਨਾਂ ਦੇ ਦੰਦਾਂ ਤੋਂ ਪਤਾ ਲੱਗ ਜਾਂਦਾ ਵੀ ਇਹ ਕਿੰਨਵੇਂ ਸੂਏ ਆ।
ਹਾਂ, ਗੁੱਡ ਕੁਐਸਚਨ। ਹਾਂ, ਇਹ ਵੀ ਮੈਂ ਦੱਸਣ ਲੱਗਿਆ ਸੀ ਵੀਡੀਓ 'ਚ, ਜੇ ਵੀ ਉਹ ਆਪਾਂ ਦੱਸਾਂਗੇ ਵੀ ਕਿਵੇਂ ਆ, ਉਹ ਵੀ ਮੈਂ ਵੀਡੀਓ 'ਚ ਅੱਗੇ ਗੱਲ ਕਰਾਂਗੇ ਵੀ ਕਿੱਦਾਂ। ਜਿਹੜੇ ਹਜੇ ਤੁਹਾਨੂੰ ਮੈਂ ਦੱਸਦਾ ਵੀ ਕਿਹੜੀ ਕਿਹੜੀ ਚੀਜ਼ ਤੋਂ ਬਚਣਾ ਤੁਸੀਂ, ਠੀਕ ਹੈ ਜੀ। ਅਤੇ ਤੀਜਾ ਨੰਬਰ ਜਿਹੜੀ ਆਪਾਂ ਤੁਹਾਨੂੰ ਦੱਸੇ ਰਹੇ ਤੇ ਵੀ ਆਪਦਾ ਉੱਥੇ ਬੁੜੀਆਂ ਗਾਵਾਂ ਜ਼ਿਆਦੇ। ਚੌਥਾ ਨੰਬਰ ਕੀ ਹੁੰਦਾ, ਜੇ ਕਿਸੇ ਦੇ ਲੇਵੇ 'ਚ ਫਰਕ ਆ, ਉਹ ਇੱਕ ਸਾਈਡ ਤੋਂ ਥਾਂ ਦੁੱਧ ਕੱਢ ਲੈਂਦੇ ਨੇ, ਇੱਕ ਸਾਈਡ ਤੋਂ ਦੁੱਧ ਛੱਡ ਦਿੰਦੇ ਨੇ, ਉਹ ਲੇਵਾ ਬਰਾਬਰ ਕਰਕੇ ਲਿਆਉਂਦੇ ਨੇ। ਉਹ ਦਿੱਕਤ ਦੀ ਬਹੁਤ ਉੱਥੇ ਦਿੱਕਤ ਆਉਂਦੀ ਆ। ਕਿਸੇ ਦਾ ਥਣ ਘਟਿਆ ਪਿਆ ਹੁੰਦਾ, ਉਹ ਬੰਦੇ ਨੂੰ ਨਹੀਂ ਪਤਾ ਲੱਗਦਾ, ਉਹ ਥਣ ਉਹ ਵੀ ਉਹ 'ਚ ਵੀ ਦੁੱਧ ਛੱਡ ਲਿਆਉਂਦੇ ਨੇ, ਦੋ ਦਿਨ ਉਹ ਥਣ ਨੂੰ ਚੋਂਦੇ ਹੀ ਨਹੀਂ। ਉੱਥੇ ਆ ਕੇ ਬੰਦੇ ਨੂੰ ਲੱਗਦਾ ਵੀ ਯਾਰ ਲੇਵਾ ਤਾਂ ਬਿਲਕੁਲ ਸਹੀ ਆ, ਉੱਥੇ ਕਿਹੜਾ ਤੁਸੀਂ ਪੂਰਾ ਦੁੱਧ ਕੱਢਦੇ ਹੋ, ਪਤਾ ਹੀ ਨਹੀਂ ਲੱਗਦਾ।
ਹੂੰ। ਪਤਾ ਤਾਂ ਫਿਰ ਘਰੇ ਆ ਕੇ ਹੀ ਲੱਗਦਾ ਹਨਾ।
ਉਹ ਵੀਰੇ ਫਿਰ ਆ ਕੇ ਘਰੇ ਪਤਾ ਲੱਗਦਾ ਵੀ ਇਹ ਕੀ, ਜਾਂ ਫਿਰ ਡੰਗਰ 'ਚ ਕੋਈ ਮਾਰਦਾ ਹੁੰਦਾ, ਉੱਥੇ ਉਹ ਟੀਕਾ ਲਾ ਲਿਆਉਂਦੇ ਨੇ, ਉੱਥੇ ਜਮਾਂ ਸੀਲ ਹੋਣਾ ਠੰਡਾ। ਮੰਡੀ ਦੇਖਿਆ ਕਦੇ ਕੋਈ ਡੰਗਰ ਤੁਸੀਂ ਭਿੜਦਾ? ਮੰਡੀ ਕਦੇ ਕੋਈ ਡੰਗਰ ਨਹੀਂ ਭਿੜਦਾ। ਤੁਸੀਂ ਇੱਥੇ ਆਪਣੇ ਦੋ ਗਾਵਾਂ ਛੱਡ ਦਿਓ, ਧੜਾਕੇ ਪਾਉਣਗੀਆਂ, ਖੌਰੂ ਪਾ ਦੇਣਗੀਆਂ।
ਸਹੀ ਗੱਲ।
ਮੰਡੀ ਕਿਉਂ ਨਹੀਂ ਪਾਉਂਦੀਆਂ? ਇਹੀ ਰੀਜ਼ਨ, ਇਹੀ ਸ਼ਾਇਦ ਜਿਹੜਾ ਵੀ ਬੰਦਾ ਕੋਈ ਵਪਾਰੀ ਬੰਦਾ ਦੇਖੂਗਾ ਮੇਰੀ ਵੀਡੀਓ, ਉਹ ਗਾਲਾਂ ਤੱਕ ਵੀ ਜਾ ਸਕਦਾ ਕਮੈਂਟਾਂ 'ਚ ਵੀ ਯਾਰ ਤੁਸੀਂ ਇੰਨਾ। ਪਰ ਆਪਾਂ ਯਾਰ ਹੈਗੇ ਸਾਫ਼ ਸੁਥਰੇ ਹੈ ਨਾ, ਨਾ ਆਪਾਂ ਇੱਦਾਂ ਦੀ ਗਾਂ ਲਈਏ, ਨਾ ਵੇਚੀਏ, ਨਾ ਕੁਛ ਕੀਤਾ ਇੱਕ ਇੱਦਾਂ ਦਾ। ਅਤੇ ਵੀਰੇ ਇਹ ਤਾਂ ਹੋਈ ਗੱਲ ਵੀ ਇੱਦਾਂ ਵੀ ਹੈ ਨਾ ਵੀ ਆਪਦਾ ਵੀ ਤੁਸੀਂ ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਹੈ ਨਾ। ਅਤੇ ਹੁਣ ਆਪਾਂ ਗੱਲ ਕਰਦੇ ਹਾਂ ਵੀ ਕਿੱਦਾਂ ਦੇ ਤੁਸੀਂ ਤੁਹਾਨੂੰ ਪਸ਼ੂ ਖਰੀਦਣੇ ਚਾਹੀਦੇ ਨੇ। ਪਸ਼ੂ ਮੈਂ ਤੁਹਾਨੂੰ ਦੱਸਦਾ, ਜਿਹੜੇ ਬੰਦੇ ਨੇ ਦੋ ਚਾਰ ਪੰਜ ਪਸ਼ੂ ਖਰੀਦਣੇ ਨੇ ਵੀਰੇ ਹੈ ਨਾ, ਜ਼ਿਆਦਾ ਮੁੱਲ ਵਿੱਚ ਵੀ ਨਹੀਂ ਜਾਣਾ, ਉਹ ਲੋਕਲ ਘਰਾਂ 'ਚ ਜਾ ਕੇ ਜਿਹੜੇ ਲੋਕਲ ਵਪਾਰੀ ਹੁੰਦੇ ਨੇ, ਜੇ ਕਿ ਕੋਈ ਪੰਜ ਸੌ ਲੈਂਦਾ ਗਾਂ ਪਿੱਛੇ, ਕੋਈ ਪੰਜ ਹਜ਼ਾਰ ਲੈਂਦਾ, ਉਹਨਾਂ ਨੂੰ ਫੜ ਲਓ।
ਉਹ ਤੁਹਾਨੂੰ ਚੰਗੇ ਕੰਮ ਜਿੱਥੇ ਤੁਹਾਨੂੰ ਸਿਲੈਕਟ ਵਧੀਆ ਲੱਗਦਾ ਵੀ ਉਹ ਜਾਨਵਰ ਆਪਦਾ ਪਸੰਦ ਕਰ ਲਓ ਉੱਥੇ ਜਾ ਕੇ, ਉੱਥੋਂ ਗਾਵਾਂ ਲਓ, ਉੱਥੇ ਤੁਹਾਡਾ ਤੁਹਾਨੂੰ ਬਹੁਤ ਵਧੀਆ ਫਾਇਦਾ ਹੋਊ। ਅਤੇ ਬਈ ਨਵੀਆਂ ਗਾਵਾਂ ਵੇਲੇ ਤੁਸੀਂ ਲੈਣ ਵੇਲੇ ਤੁਸੀਂ ਜਿਹੜੀਆਂ ਮੇਨ ਗੱਲਾਂ ਤੁਸੀਂ ਤੁਹਾਨੂੰ ਦੱਸਿਆ ਵੀ ਆਪਦਾ ਪਿੰਡ 'ਚੋਂ ਲੈ ਕੇ ਲੋਕਲ ਲੈ ਕੇ ਫਿਰ ਦੇਖ ਲਓ, ਹੈ ਨਾ। ਉਹਦੇ ਨਾਲ ਕੀ ਹੋਊ, ਜੇ ਮਤਲਬ ਤੁਸੀਂ ਕਿਸੇ ਵਪਾਰੀ ਤੋਂ ਡੰਗਰ ਲੈਂਦੇ ਹੋ, ਪਹਿਲੀ ਗੱਲ ਜਿਹੜੀਆਂ ਤੁਹਾਨੂੰ ਮੈਂ ਪਹਿਲਾਂ ਵੀਡੀਓ 'ਚ ਗੱਲਾਂ ਦੱਸੀਆਂ ਨੇ, ਕੋਈ ਬਿਮਾਰ ਆ ਠਮਾਰ ਆ, ਤੁਹਾਨੂੰ ਨਹੀਂ ਪਤਾ ਲੱਗਣਾ ਜਲਦੀ। ਜੇ ਕਿਸੇ ਲੋਕਲ ਕਿਸੇ ਜ਼ਿਮੀਂਦਾਰ ਦੇ ਘਰ ਚੋਂ ਲਵੋਗੇ, ਜਿਹੜਾ ਬੰਦਾ ਪਸ਼ੂ ਪਾਲਦਾ, ਠੀਕ ਆ, ਪਹਿਲੀ ਗੱਲ ਤਾਂ ਉਹਦਾ ਰੇਟ ਜਾਇਜ਼ ਹੋਊ, ਦੂਜੀ ਗੱਲ ਉਹਦੀ ਸਹਿਦੀ ਹੋਊਗੀ ਵੀ ਹਾਂ ਭਾਈ ਸਾਡਾ ਪਸ਼ੂ ਇੰਨਾ ਦੁੱਧ ਕੱਢਦਾ ਸੀ ਜਾਂ ਕੱਢਦਾ ਹੈਗਾ।
ਉਹਨੂੰ ਫਿਰ ਜਾ ਕੇ ਦੁਬਾਰਾ ਕਹਿ ਵੀ ਸਕਦੇ ਆ, ਹਨਾ।
ਉਲਾਂਭਾ ਵੀ ਦੇ ਸਕਦੇ ਆ, ਹੈ ਨਾ, ਵੀ ਵੀਰੇ ਤੂੰ ਆਹ ਤਾਂ ਆਹ ਚੀਜ਼ ਕਹਿੰਦਾ ਸੀ।
ਹੂੰ। ਆ ਮੰਡੀਆਂ ਮੁੰਡੀਆਂ ਚ ਆਪਾਂ ਕਿਹੜਾ ਜਾਣਦੇ ਹੁੰਦੇ ਆ ਅਗਲੇ ਨੂੰ।
ਹਾਂ ਹਾਂ, ਇੱਕ ਚੀਜ਼ ਹੋਰ ਹੋ ਜੂ ਵੀਰੇ, ਜਿਵੇਂ ਹੁਣ ਤੁਸੀਂ ਵਪਾਰੀ ਤੋਂ ਲੈਂਦੇ ਹੋ, ਵਪਾਰੀ ਤੁਹਾਨੂੰ ਵੀਹ ਪੱਚੀ ਹਜ਼ਾਰ, ਪੰਦਰਾਂ ਦਸ ਹਜ਼ਾਰ ਤੋਂ ਲੈ ਕੇ ਵੀਹ ਪੱਚੀ ਹਜ਼ਾਰ ਤੱਕ ਵਗ ਜਾਂਦਾ ਉਹਨਾਂ ਦਾ ਮਾਰਜਨ ਮਾਰਜਨ ਇਹੀ ਆ। ਜੇ ਤੁਸੀਂ ਪੈਸੇ ਆਪਣਾ ਵਪਾ ਜਿਹੜਾ ਘਰ ਤੋਂ ਲਵੋਗੇ, ਨਾਲੇ ਤਾਂ ਉਹਦੀ ਬਚਤ ਵਿਚਾਰੇ ਦੀ ਉਹਨੂੰ ਪੰਜ ਚਾਰ ਹਜ਼ਾਰ ਰੁਪਏ ਵੱਧ ਦੇ ਕੇ ਆਵੋਗੇ ਤੁਸੀਂ, ਠੀਕ ਆ, ਨਾਲੇ ਤਾਂ ਉਹਦੀ ਹੈਲਪ ਹੋ ਜੂਗੀ, ਨਾਲੇ ਤੁਹਾਡੀ ਬਚਾਅ ਹੋ ਜੂਗਾ। ਕਿਉਂ ਉਹਨੂੰ ਵੀ ਤੁਸੀਂ ਵੀਹ ਪੱਚੀ ਹਜ਼ਾਰ ਵੱਧ ਦੇਣਾ ਜਾ ਕੇ, ਉੱਥੇ ਤੁਸੀਂ ਆਮ ਬੰਦੇ ਦੇ ਘਰ ਤੋਂ ਜਾ ਕੇ ਜਾਨਵਰ ਖਰੀਦੋ। ਅਤੇ ਹੁਣ ਜਿਹੜੀ ਜਿਹੜੀ ਮੇਨ ਗੱਲ ਆ, ਜਾਨਵਰ ਖਰੀਦਣਾ ਕਿੱਦਾਂ ਦਾ, ਜਿਹੜੇ ਤਾਂ ਬੰਦਿਆਂ ਨੇ ਵੱਧ ਡੰਗਰ ਲੈਣੇ ਵੀਰੇ, ਉਹ ਤਾਂ ਵੱਡੇ ਵੱਡੇ ਵਪਾਰੀਆਂ ਤੋਂ ਹੀ ਮਿਲਣੇ ਨੇ, ਉਹ ਤੁਹਾਨੂੰ ਲੋਕਲ ਫਿਰ ਕੇ ਨਹੀਂ ਮਿਲਣੇ। ਅਤੇ ਜਿਹੜੇ ਬੰਦੇ ਨਵੇਂ ਕੰਮ ਕਰਦੇ ਨੇ, ਉਹਨਾਂ ਨੇ ਘੱਟੋ ਘੱਟ ਵੀਹ ਲੀਟਰ ਵਾਲੇ ਤੋਂ ਤੁਸੀਂ ਸਟਾਰਟਿੰਗ ਕਰਿਓ। ਦੁੱਧ ਲੈਣੀ ਆ, ਗਾਂ ਲੈਣੀ ਆ ਚੰਗੀ, ਉਹ ਕਿੱਦਾਂ ਦੀ ਲੈਣੀ ਆ, ਉਹ ਤੁਹਾਨੂੰ ਮੈਂ ਸਮਝਾਉਣਾ ਗਾਂ ਦਿਖਾ ਕੇ ਵੀ ਕਿੱਦਾਂ ਦਾ ਉਹਦਾ ਸਟਰਕਚਰ ਹੋਣਾ ਚਾਹੀਦਾ, ਕਿੱਦਾਂ ਕਿੱਦਾਂ, ਉਹ ਤੁਹਾਨੂੰ ਸਾਰਾ ਦੱਸਦਾ।
ਹਾਂਜੀ, ਦੱਸੋ।
ਲਓ ਜੀ, ਤੁਹਾਨੂੰ ਮੈਂ ਦੱਸਦਾ ਵੀ ਕਿੱਦਾਂ ਦੀ ਗਾਂ ਜਿਹੜੀ ਬੰਦੇ ਨੂੰ ਤੁਸੀਂ ਲੋਕਲ ਬੰਦੇ ਨੇ ਵੀਹ ਲੀਟਰ ਵਾਲੀ ਗਾਂ ਨੇ ਨਿਸ਼ਾਨੀ ਵੀ ਉਹ ਪੱਕਾ ਦੁੱਧ ਦਊ ਹੀ ਦਊਗੀ, ਘੱਟ ਨਹੀਂ ਦਊਗੀ। ਤੁਸੀਂ ਕੀ ਕੀ ਦੇਖਣਾ ਉਹਦੇ ਵਿੱਚ? ਪਹਿਲੀ ਗੱਲ ਤਾਂ ਤੁਸੀਂ ਆਹ ਗਾਂ ਦਾ ਰੰਗ ਵੰਗ ਦੇਖਣਾ ਵੀ ਡੱਬੀ ਆ, ਕਾਲੀ ਆ, ਕਿੱਦਾਂ ਦੀ ਆ। ਜਿਹੜੀ ਡੱਬੀ ਗਾਂ ਉਹ ਐਚ ਐਫ ਚ ਆ ਜੂ, ਜਿਹੜੀ ਕਾਲੀ ਆ ਗਈ ਉਹ ਕ੍ਰੋਸ 'ਚ ਵੀ ਆ ਸਕਦੀ ਆ, ਐਚ ਐਫ ਵੀ ਆ ਜਾਂਦੀ ਆ, ਬਲੈਕ 'ਚ ਬਹੁਤ ਘੱਟ ਚਾਂਸ ਹੁੰਦੇ ਨੇ, ਪਰ ਜਿਹੜੀ ਡੱਬੀ ਹੁੰਦੀ ਆ ਉਹ ਐਚ ਐਫ 'ਚ ਆਉਂਦੀ ਆ। ਦੂਜੀ ਗੱਲ ਕੀ ਦੇਖਣਾ ਤੁਸੀਂ, ਇਹਦੀ ਬੂਥੀ ਦੇਖਣੀ ਆ, ਬੂਥੀ ਲੰਬੀ ਹੋਵੇ, ਠੀਕ ਹੈ ਜੀ, ਮੱਥਾ ਐਂ ਚੌੜਾ ਹੋਵੇ, ਐਂ ਉੱਪਰੋਂ ਬੂਦੀ ਬੂਦੀ ਬਣਦੀ ਹੋਵੇ, ਆਹ ਕੰਨ ਜਿਹੜੇ ਛੋਟੇ ਹੋਣੇ ਚਾਹੀਦੇ ਨੇ, ਠੀਕ ਹੈ ਜੀ। ਉਹਦੇ ਵਾਸਤੇ ਆ ਤੁਸੀਂ ਝਾਲਰ ਤੇ ਆਹ ਝਾਲਰ ਜਿਹੜੀ ਮੋਟੀ ਨਹੀਂ ਹੋਣੀ ਚਾਹੀਦੀ, ਨਾ ਹੀ ਐਂ ਲੰਬੀ ਹੋਣੀ ਚਾਹੀਦੀ ਮੂਹਰੇ ਨੂੰ ਇੱਦਾਂ, ਇਹ ਝਾਲਰ ਐਂ ਹੋਣੀ ਚਾਹੀਦੀ, ਦੇਖੋ ਇਹ ਨਾਲ ਲੱਗਦੀ ਆਹ ਸਰੀਰ ਦੇ, ਠੀਕ ਹੈ। ਤੀਜੀ ਗੱਲ ਜਿਹੜੀ ਚਮੜੀ ਆ, ਇਹ ਬਰੀਕ ਚਮੜੀ ਹੋਣੀ ਚਾਹੀਦੀ ਆ, ਜਿੰਨੀ ਬਰੀਕ ਚਮੜੀ ਦੀ ਆ ਉਹ ਉਹਨਾਂ ਕਰੈਕਟਰ ਵਧੀਆ, ਉਹਨਾਂ ਦੁੱਧ ਵਧੀਆ ਦਊਗੀ, ਠੀਕ ਹੈ ਜੀ। ਹਾਈਟ ਦਾ ਹੁਣ ਐਚ ਐਫ ਗਾਵਾਂ 'ਚ ਕੋਈ ਰੌਲਾ ਨਹੀਂ ਰਿਹਾ, ਜਿੰਨਾ ਤੁਸੀਂ ਮੀਡੀਅਮ ਹਾਈਟ ਦੀ ਵੀ ਲੈ ਸਕਦੇ ਹੋ, ਵਧੀਆ ਦੁੱਧ ਕੱਢਣੀ ਆ, ਠੀਕ ਹੈ ਜੀ। ਤੀਜਾ ਨੰਬਰ ਆ ਗਿਆ ਤੁਸੀਂ ਨਾ ਲੱਤਾਂ ਦਾ, ਆਹ ਦੇਖੋ ਲੱਤਾਂ ਬਿਲਕੁਲ ਸਿੱਧੀਆਂ ਹੋਣੀਆਂ ਚਾਹੀਦੀਆਂ ਨੇ, ਐਦਾਂ ਥੋੜ੍ਹਾ ਬੈਂਗ ਹੋਣੀ ਹੁੰਦਾ, ਲੱਤਾਂ ਐਂ ਘੁਮਾ ਕੇ ਨਾ ਧਰੇ, ਮਤਲਬ ਐਂ ਘੁਮਾ ਕੇ ਨਾ ਧਰੇ, ਪੈ ਕੇ ਨਹੀਂ ਕਰ, ਐਂ ਘੁਮਾ ਕੇ ਨਾ ਧਰੇ, ਐਂ ਸਿੱਧੀਆਂ ਰੱਖਣ, ਦੋ ਲੱਤਾਂ ਐਂ ਸਿੱਧੀਆਂ ਰੱਖੇ, ਖੁਰ ਜਿਵੇਂ ਆਹ ਗਾਂ ਸਿੱਧੇ ਰੱਖ ਰਹੀ ਹੈ, ਠੀਕ ਹੈ ਜੀ।
ਹੂੰ।
ਇਹ ਇਹ ਇਹਦੇ ਨਾਲ ਕੀ ਹੁੰਦਾ ਵੀ ਜੇ ਲੇਮੀਨੈਂਸ ਦੀ ਪ੍ਰੋਬਲਮ ਨਹੀਂ ਆਉਂਦੀ, ਮਤਲਬ ਹੱਡ ਪੈਰ ਇਹਦੇ ਜਿਹੜੇ ਹੁੰਦੇ ਨੇ, ਗਾਵਾਂ ਹੱਡਾਂ ਪਰਾਂ ਦੀ ਚੱਲਦੀਆਂ ਨੇ, ਯਾਨੀ ਲੱਤਾਂ ਪਰਾਂ 'ਤੇ ਆਮ ਨੋਰਮਲ। ਅਤੇ ਜੇ ਮਤਲਬ ਇਹਦੇ ਪੈਰ ਪੂਰ ਖਰਾਬ ਹੋ ਜਾਏ ਗਾਂ ਦਾ, ਫਿਰ ਨਾ ਇਹ ਗੱਭਣ ਹੋਣ, ਨਾ ਇਹ ਦੁੱਧ ਦੇ ਪ੍ਰੋਪਰ ਆਉਣ ਉਹਨਾਂ, ਇਹ ਬਹੁਤ ਵੱਡਾ ਫੈਕਟ ਆ। ਤੀਜਾ ਨੰਬਰ ਆਉਂਦਾ ਇਹਨਾਂ ਦਾ ਆਰਡਰ।
ਸਭ ਤੋਂ ਜਿਹੜੀ ਮੇਨ ਚੀਜ਼ ਤੁਸੀਂ ਦੇਖਣੀ ਆ ਅਡਰ ਦੀ। ਆਹ ਦੇਖੋ, ਅਡਰ ਜਿਹੜਾ ਇੱਥੋਂ ਸਟਾਰਟ ਹੋਣਾ ਚਾਹੀਦਾ, ਇੱਥੋਂ ਸਟਾਰਟ ਆਹ ਚੌੜਾ ਹੋਣਾ ਚਾਹੀਦਾ, ਠੀਕ ਹੈ ਜੀ। ਉਰੋਂ ਆਹ ਦੇਖੋ ਇਹਦਾ ਕਿੰਨਾ ਚੌੜਾ ਹੈ, ਤੁਹਾਨੂੰ ਦੁੱਧ ਕੱਢਿਆ ਹੋਇਆ ਹੁਣ ਤੁਹਾਨੂੰ ਘੱਟ ਲੱਗਦਾ, ਕਮ ਸੇ ਕਮ ਇਹ ਅੱਠ ਉਂਗਲ ਚੌੜਾ, ਠੀਕ ਹੈ ਜੀ। ਹਵਾਨਾ ਉਰੋਂ ਸਟਾਰਟ ਹੋਣਾ ਚਾਹੀਦਾ। ਜਿਹੜੇ ਥਣ ਨੇ ਆਹ ਦੇਖੋ, ਇਹ ਥਣਾਂ ਦਾ ਗੈਪ ਹੋਣਾ ਚਾਹੀਦਾ। ਦੇਖੋ ਚਾਰ ਤਿੰਨ ਇੰਚ ਦਾ ਗੈਪ ਆ। ਥਣ ਟੇਢੇ ਵੀ ਐ ਟੇਢੇ ਨਹੀਂ ਹੋਣੇ ਚਾਹੀਦੇ, ਸਿੱਧੇ ਥਣ ਹੋਣੇ ਚਾਹੀਦੇ ਨੇ, ਇੱਕਦਮ ਇੱਕੋ ਲਾਈਨ 'ਚ ਹੋਣੇ ਚਾਹੀਦੇ ਨੇ ਥਣ ਪੂਰੇ ਪ੍ਰੋਪਰ, ਠੀਕ ਆ ਜੀ। ਜਾਂ ਦੇਖੋ ਲੇਵਾ ਇਹਦਾ ਕਿੰਨਾ ਫਿਕਸ ਆ, ਐ ਨਹੀਂ ਵੀ ਜਿਹੜੀ ਜਿੰਨੀ ਜ਼ਿਆਦਾ ਝੋਲੀ ਹੋਊ ਉਨਾ ਮਟੈਟਸ ਵੱਧ ਆਊਗੀ, ਬੈਠਣ ਉੱਠਣ 'ਚ ਵੱਧ ਦਿੱਕਤ ਆਊਗੀ ਗਾਂ ਨੂੰ, ਤੇ ਉਹਦੇ ਵਿੱਚ ਨਾ ਫੇਰ ਤੁਹਾਨੂੰ ਉਹ 'ਚ ਦੁੱਧ ਵੀ ਘੱਟ ਬਣੂਗਾ। ਜਿਹੜੇ ਅੱਜ ਕੱਲ੍ਹ ਦੇ ਨਵੇਂ ਸੀਮਨ ਦੀਆਂ ਗਾਵਾਂ ਨੇ, ਚੰਗੀ ਬਰੀਡ ਦੀਆਂ ਗਾਵਾਂ ਨੇ, ਉਹ ਇੱਦਾਂ ਹੀ ਨੇ। ਜਿੰਨਾ ਕੰਪੈਕਟ ਅਡਰ ਲਵੋਗੇ, ਚੰਗੇ ਥਣ ਲਵੋਗੇ ਵਧੀਆ, ਉਨੀ ਹੀ ਗਾਂ ਕਾਮਯਾਬ ਰਹੂ, ਉਨਾ ਛੇਤੀ ਦੁੱਧ ਦਊਗੀ, ਉਨੀ ਛੇਤੀ ਗੱਭਣ ਵੀ ਰਹੂਗੀ। ਤੇ ਇੱਕ ਸਭ ਤੋਂ ਜਿਹੜੀ ਮੇਨ ਚੀਜ਼ ਇੱਕ ਹੋਰ ਹੈਗੀ ਆਹ ਜਿਹੜੀ ਟੌਪ ਲਾਈਨ ਆ, ਆਹ ਦੇਖੋ ਗਾਂ, ਇਹ ਗਾਂ ਦੀ ਟੌਪ ਲਾਈਨ ਉਰੇ ਤੱਕ ਬਿਲਕੁਲ ਸਿੱਧੀ ਹੋਣੀ ਚਾਹੀਦੀ ਆ। ਉਰੋਂ ਸਟੇਟ ਦੇਖੋ, ਤੁਹਾਨੂੰ ਦੂਰੋਂ ਦੂਰੋਂ ਦਿਖਾ ਕੇ ਅੰਦਰ ਮਾੜਾ ਜਿਹਾ, ਇਹ ਸਿੱਧੀ ਦਿਖਦੀ ਹੋਊ ਗਾਂ ਤੁਹਾਨੂੰ ਬਿਲਕੁਲ ਸਿੱਧੀ।
ਹਾਂ ਹਾਂ, ਸਿੱਧਾ ਦਿਖ ਰਿਹਾ ਬਿਲਕੁਲ।
ਆਹ ਚੀਜ਼ ਚੌੜੀ, ਠੀਕ ਹੈ ਜੀ। ਆਹ ਚੀਜ਼ ਵੀ ਥੋੜ੍ਹੀ ਚੌੜੀ ਹੋਣੀ ਚਾਹੀਦੀ ਹੈ, ਆਹ ਜ਼ਿਆਦਾ ਘੁੱਟਵੀਂ ਨਾ ਹੋਵੇ, ਇਹ ਵੀ ਚੀਜ਼ ਥੋੜ੍ਹੀ ਚੌੜੀ ਹੋਣੀ ਚਾਹੀਦੀ ਹੈ, ਠੀਕ ਹੈ। ਇਹ ਕਰੈਕਟਰ ਨੇ ਵਧੀਆ ਗਾਂ ਦੇ ਤੇ ਵਧੀਆ ਦੁੱਧ ਵਾਲੀ ਵੱਛੀਆਂ ਦੇ ਕਰੈਕਟਰ ਨੇ। ਇਹ ਤੁਸੀਂ ਦੇਖ ਕੇ ਵੀਡੀਓ ਨੂੰ ਚਾਹੇ ਸੇਵ ਕਰ ਲਿਓ, ਜਿੱਦਾਂ ਮਰਜ਼ੀ ਦੁਬਾਰਾ ਰਿਪੀਟ ਕਰ ਲਿਓ। ਇੱਦਾਂ ਦੀਆਂ ਗਾਵਾਂ ਤੁਸੀਂ ਸਿਲੈਕਟ ਕਰੋ, ਕਦੇ ਧੋਖਾ ਨਹੀਂ ਖਾਓਗੇ, ਪੱਕਾ ਵੀਹ ਲੀਟਰ ਦੀ ਗਾਰੰਟੀ ਆ। ਜਿਹੜੇ ਕਰੈਕਟਰ ਤੁਹਾਨੂੰ ਮੈਂ ਦੱਸਦਾ, ਚਾਹੇ ਕਿਸੇ ਦੇ ਘਰੋਂ ਹੀ ਲੈ ਲਿਓ, ਬਹੁਤ ਚੰਗੀਆਂ ਗਾਵਾਂ ਬਣਨਗੀਆਂ ਇਹਦੇ ਨਾਲ। ਤੇ ਵਪਾਰੀਆਂ ਤੋਂ ਥੋੜ੍ਹਾ ਸਾਵਧਾਨ ਹੋ ਕੇ ਲਾਲਚ ਲੂਲਚ 'ਚ ਪਿਓ ਨਾ, ਆਪਦਾ ਤੁਰ ਫਿਰ ਕੇ ਤੁਹਾਨੂੰ ਗੇੜੇ ਲੱਗ ਜਾਣਗੇ, ਹੋਰ ਹੋਣਗੇ ਕਿਤੇ ਫਸ ਜਾਓ। ਹਾਂਜੀ, ਹੋਰ ਕੋਈ ਜਾਣਕਾਰੀ ਡਾਕਟਰ ਸਾਹਿਬ?
ਬਹੁਤ ਜਾਣਕਾਰੀ ਬਹੁਤ ਹੋ ਗਈ। ਲਓ ਜੀ, ਅੱਜ ਦੀ ਵੀਡੀਓ ਆਪਾਂ ਇੱਥੇ ਐਂਡ ਕਰਨ ਲੱਗੇ ਹਾਂ। ਵੀਡੀਓ ਨੂੰ ਵਧੀਆ ਲੱਗੀ ਤਾਂ ਉਹਨੂੰ ਲਾਈਕ ਕਰੋ, ਸਬ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਕਮੈਂਟ ਜ਼ਰੂਰ ਕਰਿਆ ਕਰੋ ਹਨਾ, ਤਾਂ ਜੋ ਸਾਨੂੰ ਅੱਗੇ ਵੀ ਪਤਾ ਲੱਗ ਜਾਂਦਾ ਵੀ ਤੁਸੀਂ ਕਿੱਦਾਂ ਦਾ ਕੀ ਕੁਝ ਦੇਖਣਾ ਚਾਹੁੰਦੇ ਹੋ ਹਨਾ।
ਹਾਂ ਹਾਂਜੀ, ਫਿਰ ਉੱਦਾਂ ਦੀ ਵੀਡੀਓ ਬਣਾ ਦਿਆ ਕਰਾਂਗੇ ਤੇ ਨਾਲ ਭਾਈ ਸਾਡੇ ਜੁੜੇ ਰਹੋ।
ਓਕੇ ਜੀ।